ਇੱਕ ਮਿੰਟ, ਇੱਕ ਮਿੰਟ ਦੋਸਤੋ, ਤੁਸੀਂ ਸਾਰਿਆਂ ਨੇ ਆਹ ਵਾਲਾ Song ਤੇ ਸੁਣਿਆ ਹੋਣਾ, ਠੀਕ ਹੈ। ਪਹਿਲੇ ਤੁਸੀਂ ਆਹ ਵਾਲਾ Song ਸੁਣੋ, ਫਿਰ ਗੱਲ ਕਰਦੇ ਆ। ਪਹਿਲੇ Song ਸੁਣੋ।
ਚੱਲ ਅੱਜ ਨਾਲ ਮੇਰੇ ਖੁਦਾ ਘਰ ਚੱਲੀਏ, ਚੱਲੀਏ, ਦੱਬ ਕੇ ਸ਼ੈਤਾਨ ਅੱਜ ਲੂਸੀਫਰ ਠੱਲੀਏ। ਚੱਲ ਅੱਜ ਨਾਲ ਮੇਰੇ ਚਰਚ ਨੂੰ ਚੱਲੀਏ।
ਸੁਣ ਲਿਆ? ਇਹ ਆ ਸਾਡੇ ਅਰੁਣ ਭੱਟੀ ਦਾ Song, ਜਿਹੜਾ ਉਹਨਾਂ ਨਿਊ Song ਕੱਢਿਆ ਸੀ, ਠੀਕ ਹੈ ਨਾ, ਚੱਲ ਅੱਜ ਨਾਲ ਮੇਰੇ ਖੁਦਾ ਘਰ ਚੱਲੀਏ, ਠੀਕ ਹੈ ਨਾ। ਤੇ ਇਹਦੇ ਤੇ ਯਾਰ ਇੱਕ ਬੰਦਾ ਵਾ, ਠੀਕ ਹੈ, ਇੱਕ ਵੀਰ ਆ, ਮਸੀਹ ਭਰਾ ਵਾ, ਠੀਕ ਹੈ, ਤੇ ਉਹਨੇ ਨਾ ਇੱਕ ਰਿਐਕਸ਼ਨ ਵੀਡੀਓ ਬਣਾਈ, ਠੀਕ ਹੈ ਨਾ, ਮਾੜਾ ਚੰਗਾ ਕਹਿ ਰਿਹਾ ਇਹ Song ਨੂੰ, ਕਹਿੰਦਾ ਕਿ ਇਦਾਂ ਦੀ ਆਰਾਧਨਾ ਨਹੀਂ ਹੋਣੀ ਚਾਹੀਦੀ, ਇਦਾਂ ਦੀ ਬੜੀਆਂ ਬਲਾ ਬਲਾ ਬੜੀਆਂ ਗੱਲਾਂ ਕਰ ਰਿਹਾ, ਠੀਕ ਹੈ। ਬਾਕੀ ਤੁਸੀਂ ਇੱਕ ਵਾਰੀ ਉਹਦੀ ਵੀ ਵੀਡੀਓ ਵੇਖੋ, ਠੀਕ ਹੈ। ਬਾਕੀ ਅੱਗੇ ਗੱਲ ਫੇਰ ਆਪਾਂ ਕਰਦੇ, ਪਹਿਲਾਂ ਉਹਦੀ ਵੀਡੀਓ ਵੇਖੋ ਕਿ ਉਹ ਕੀ ਕਹਿੰਦਾ। ਇਹ ਵੀਡੀਓ ਵੇਖੋ।
ਕੋਈ ਆਰਾਧਨਾ ਹੈ ਖੁਦਾ ਦੇ ਨਾਮ ਦੀ ਇਹਦੇ ਆ ਜੋ ਰੈਪ ਗਾ ਰਿਹਾ?
ਚੱਲ ਅੱਜ ਨਾਲ ਮੇਰੇ ਚਰਚ ਨੂੰ ਚੱਲੀਏ, ਚੱਲ ਅੱਜ ਨਾਲ ਮੇਰੇ ਚਰਚ ਨੂੰ ਚੱਲੀਏ, ਚੱਲ ਅੱਜ ਨਾਲ ਮੇਰੇ ਚਰਚ ਨੂੰ ਚੱਲੀਏ, ਚੱਲ ਅੱਜ ਨਾਲ ਮੇਰੇ ਚਰਚ ਨੂੰ ਚੱਲੀਏ।
ਮਸੀਹ ਕੌਮ ਦੇ ਨਾਮ ਨੂੰ ਬਦਨਾਮ ਕੀਤਾ ਪਿਆ। ਸੋਚ ਕੇ ਦੇਖੋ ਤੁਸੀਂ, ਬਾਈਬਲ ਵਿੱਚ ਕਿੱਥੇ ਲਿਖਿਆ ਤੁਸੀਂ ਇਸ ਤਰ੍ਹਾਂ ਆਰਾਧਨਾ ਕਰੋ? ਇਹੋ ਜਿਹੇ ਮੈਂ ਕਹਿੰਦਾ ਬੰਦੇ ਨੂੰ ਫੜ ਕੇ ਨਾ, ਮੈਂ ਤਾਂ ਇਹਨਾਂ ਦੇ ਪਾਸਟਰਾਂ ਨੂੰ ਕਹਿਣਾ ਚਾਹੂੰਗਾ, ਸੋਚੋ ਦਿਮਾਗ ਦੇ ਨਾਲ, ਹੈ ਜਿਹੜਾ ਦਾਊਦ ਰਾਜਾ ਸੀ ਆਪਣਾ, ਉਹ ਇਸ ਤਰ੍ਹਾਂ ਆਰਾਧਨਾ ਕਰਦਾ ਸੀ ਖੁਦਾ ਦੀ? ਇਹਨਾਂ ਦਾ ਜਲੂਸ ਕੱਢਿਆ ਪਿਆ ਖੁਦਾ ਦੇ ਨਾਂ ਦਾ। ਤੁਸੀਂ ਤਾਂ ਜਲੂਸ ਕੱਢਿਆ ਹੋਇਆ, ਤੁਸੀਂ ਲੋਕਾਂ ਨੂੰ ਤਾਂ ਤੁਸੀਂ ਖੁਦ ਮਜ਼ਾਕ ਬਣਾਉਣ ਦਾ ਮੌਕਾ ਦਿੰਦੇ ਹੋ। ਇਹ ਕਹਿੰਦੇ ਲੋਕੀ ਬੋਲਦੇ, ਲੋਕੀ ਸਹੀ ਆਪਣੀ ਜਗ੍ਹਾ, ਤੁਸੀਂ ਖੁਦ ਮੌਕਾ ਦਿੰਦੇ ਹੋ ਖੁਦਾ ਦੇ ਨਾਮ ਨੂੰ ਬਦਨਾਮ ਕਰਨ ਦਾ। ਇਹੋ ਜਿਹੀ ਵੀਡੀਓ ਨੂੰ ਨਾ ਥੋੜਾ ਵਿਰੋਧ ਕਰਿਆ ਕਰੋ, ਆਪਣਾ ਫਰਜ਼ ਖੁਦ ਦਾ ਫਰਜ਼ ਬਣਦਾ ਮਸੀਹ ਭਾਈਚਾਰੇ ਦਾ। ਮੈਂ ਤਾਂ ਆਪਣੇ ਗੌਰਵ ਭਾਈ ਨੂੰ ਵੀ ਕਹੂੰਗਾ, ਜਤਿੰਦਰ ਭਾਈ ਨੂੰ ਵੀ, ਕਿ ਇਹੋ ਜਿਹੇ ਬੰਦੇ ਤੇ ਕਾਰਵਾਈ ਕਰੋ।
ਦੇਖ ਲਈ, ਇਹਦੇ ਕਹਿਣ ਦੇ ਹਿਸਾਬ ਨਾਲ ਇਹ ਆ ਵੀ ਇਦਾਂ ਆਰਾਧਨਾ ਹੋਣੀ ਨਹੀਂ ਚਾਹੀਦੀ, ਠੀਕ ਹੈ ਨਾ। ਬਾਈਬਲ 'ਚ ਕਿਤੇ ਨਹੀਂ ਲਿਖਿਆ ਕਿ ਇਦਾਂ ਆਰਾਧਨਾ ਕਰੋ। ਉਹ ਭਰਾਵਾ, ਬਾਈਬਲ 'ਚ ਇਹ ਵੀ ਤੇ ਲਿਖਿਆ ਵਾ ਕਿ ਤੁਸੀਂ ਹਰ ਖੁਦਾ ਦਾ ਨਾਮ ਲਓ, ਜਿੱਦਾਂ ਦਾ ਵੀ ਤੁਹਾਨੂੰ ਤੋਂ ਲਿਆ ਜਾਂਦਾ, ਤੁਸੀਂ ਖੁਦਾ ਦਾ ਨਾਮ ਲਓ, ਠੀਕ ਹੈ ਨਾ। ਜਿੰਨਾ ਵੀ ਹੋ ਸਕੇ ਸ਼ੁਭ ਸਮਾਚਾਰ ਨੂੰ ਫੈਲਾਓ, ਠੀਕ ਹੈ ਨਾ। ਤੇ ਇਹ ਮੇਰਾ ਭਰਾ Song ਕੱਢ ਰਿਹਾ, ਠੀਕ ਹੈ ਨਾ, ਮਸੀਹ Song ਕੱਢ ਰਿਹਾ ਤੇ ਸ਼ੁਭ ਸਮਾਚਾਰ ਹੀ ਲੈ ਕੇ ਜਾ ਰਿਹਾ। ਕਿਸੇ ਨੂੰ, ਕੋਈ ਨਹੀਂ ਮਸੀਹ 'ਚ ਚੱਲਣ ਵਾਲਾ, ਉਹ ਵੀ ਸੁਣੂਗਾ Song, ਠੀਕ ਹੈ, ਉਹਨੂੰ ਵਧੀਆ ਲੱਗੂਗਾ, ਠੀਕ ਹੈ ਨਾ, ਕਿ ਚੱਲ ਯਾਰ ਚਰਚ ਜਾ ਕੇ ਵੇਹਨੇ, ਠੀਕ ਹੈ ਨਾ, ਇਹ ਕਿੱਡਾ ਵਧੀਆ Song ਕੱਢਿਆ ਉਹਨੇ, ਚੱਲ ਅੱਜ ਨਾਲ ਮੇਰੇ ਖੁਦਾ ਘਰ ਚੱਲੀਏ, ਚਰਚ ਨੂੰ ਚੱਲੀਏ। ਤੇ ਤੇਰੇ ਵਰਗੇ ਵੀਡੀਓ ਪਾ ਪਾ ਕੇ ਇਦਾਂ, ਠੀਕ ਹੈ, ਫੇਮ ਲੈਣ ਦੇ ਮਾਰੇ, ਠੀਕ ਹੈ ਨਾ, ਕਿ ਚੱਲ ਬੰਦਾ ਬੜਾ ਵਾਇਰਲ ਹੁੰਦੇ ਆ, ਇਹਨੂੰ ਟਰੋਲ ਕਰ ਦਿੰਦੇ ਆ ਤੇ ਆਪਾਂ ਥੋੜਾ ਆਪਣਾ ਨਾਮ ਬਣ ਜੂਗਾ ਆਪਣਾ ਵੀ। ਉਹ ਭਰਾਵਾ, ਕੀ ਤੁਸੀਂ ਕਿਹੜੇ ਚੱਕਰਾਂ 'ਚ ਪੈ ਗਏ ਯਾਰ ਤੁਸੀਂ, ਹੈਂ? ਆਪਣੇ ਮਸੀਹ ਭੈਣ ਭਰਾਵਾਂ ਨੂੰ ਟਾਰਗੇਟ ਕਰਕੇ ਹੁਣ ਤੁਸੀਂ ਅੱਗੇ ਆਉਣਾ, ਹੈਂ? ਮਤਲਬ ਤੁਸੀਂ ਕਿੱਦਾਂ ਦੀ ਤੁਹਾਡੀ ਸੋਚ ਹੋ ਗਈ ਹੈ, ਠੀਕ ਹੈ। ਮਤਲਬ ਕਿੱਡਾ ਵਧੀਆ ਯਾਰ, ਕੀ ਇਹਦੇ 'ਚ ਮਾੜਾ ਉਹਨੇ ਕਿਹਾ ਵਾ, ਠੀਕ ਹੈ ਨਾ, ਜਿਹੜਾ ਤੂੰ ਟਾਰਗੇਟ ਕਰ ਰਿਹਾ, ਠੀਕ ਹੈ ਨਾ। ਕੀ ਇਹਦੇ 'ਚ ਮੈਨੂੰ ਸਮਝ ਨਹੀਂ ਲੱਗਣ ਦੀ ਵੀ ਕਿਹੜੀ ਗੱਲ ਆ ਇਹੋ ਜਿਹੀ ਜਿਹੜੀ ਕਹਿਤੀ ਹੈ ਤੂੰ, ਇੱਥੋਂ ਤੱਕ ਪਹੁੰਚਣ ਦੇ ਕਿ ਜਤਿੰਦਰ ਗੌਰਵ ਮਸੀਹ ਨੂੰ ਇਹ ਤੇ ਐਕਸ਼ਨ ਲੈਣਾ ਚਾਹੀਦਾ। ਉਹ ਭਰਾਵਾ, ਉਹਨਾਂ ਦੇ ਵੀ ਇਹ Song ਸੁਣੇ ਆ, ਉਹ ਇਹਦੇ Song ਉਹ ਵੀ ਸੁਣਦੇ ਆ। ਆ ਸ਼ੋਭਾ ਯਾਤਰਾ ਦੇ ਕਿੰਨੇ ਥਾਂ ਥਾਂ ਤੇ ਲੋਕਾਂ ਨੇ Song ਲਾਏ ਸੀਗੇ ਇਸ, ਹੈਂ, ਵੀਰ ਦੇ, ਹੈਂ, ਅਰੁਣ ਭੱਟੀ ਦੇ ਕਿੰਨੇ Song ਲੱਗੇ ਸੀਗੇ। ਲਾਇਨ ਆਫ ਕ੍ਰਾਈਸਟ, ਮਤਲਬ ਸਭ ਤੋਂ ਜ਼ਿਆਦਾ Song ਇਹੋ ਸੁਣਿਆ ਜਾ ਰਿਹਾ, ਠੀਕ ਹੈ ਨਾ। ਅੱਜ ਵੀ ਇਸ ਲੋਕ ਮਤਲਬ ਵਿਆਹ ਕਰਾਉਂਦੇ ਆ ਨਾ, ਜਿਹੜੇ ਮਸੀਹ ਲੋਕ ਵਿਆਹ ਕਰਦੇ ਆ, ਠੀਕ ਹੈ ਨਾ, ਉਹ ਡੀਜੇ ਤੇ ਅਗਲੇ ਗਾਣਾ Song ਲਾਉਂਦੇ ਇਹ ਵਾਲਾ, ਠੀਕ ਹੈ ਨਾ, ਲਾਇਨ ਆਫ ਕ੍ਰਾਈਸਟ, ਹੋਰ ਬੜੇ ਬੜੇ Song ਹੈਗੇ ਮਸੀਹ ਦੇ। ਉਹ ਭਰਾਵਾ, ਅਗਲਾ ਜੇ ਮਸੀਹ Song ਗਾ ਰਿਹਾ, ਤੂੰ ਉਹਨੂੰ ਮਤਲਬ ਉਹਨੂੰ ਇਹ ਨਹੀਂ ਕਹਿ ਰਿਹਾ ਕਿ ਚਲੋ ਖੁਦਾ ਦਾ ਸਾਡੇ ਨਾਲ ਨਾਮ ਉੱਚਾ ਹੋ ਰਿਹਾ, ਠੀਕ ਹੈ ਨਾ, ਕਿ ਮਤਲਬ ਹਰ ਇੱਕ ਮਤਲਬ Song ਆ ਰਹੇ ਆ, ਠੀਕ ਹੈ, ਬਹੁਤ ਵਧੀਆ ਵਧੀਆ ਇੱਕ ਹਿਸਾਬ ਨਾਲ ਵੀ ਹੋ ਰਿਹਾ ਵਾ ਕਿ ਵੱਧ ਤੋਂ ਵੱਧ ਲੋਕ ਜੁੜ ਰਹੇ ਨੇ, ਠੀਕ ਹੈ, ਮਸੀਹਤ ਦੇ ਨਾਲ। ਮਤਲਬ ਕੀ ਹੋ ਗਿਆ ਯਾਰ ਲੋਕਾਂ ਨੂੰ, ਹੈ ਕਿੱਦਾਂ ਦੀ ਸੋਚ ਹੋ ਗਈ ਲੋਕਾਂ ਦੀ, ਹੈਂ? ਆਪਣੇ ਮਸੀਹ ਭੈਣ ਭਰਾਵਾਂ ਨੂੰ ਟਾਰਗੇਟ ਕਰਕੇ ਅੱਗੇ ਆਉਣਾ ਚਾਹੁੰਦੇ ਹੋ ਭਰਾਵਾ, ਫੇਮ ਲੈਣਾ ਚਾਹੁੰਦੇ। ਇੱਕ ਆ ਪਾਸਟਰ ਜੀ ਹੈ, ਪਾਸਟਰ ਦੀ ਵੀ ਗੱਲ ਕਰ ਹੀ ਜਾਵਾਂ ਹੁਣ, ਮੈਂ ਆਇਆ ਤੇ ਹੈਗਾ ਸੋਸ਼ਲ ਮੀਡੀਆ ਤੇ। ਆ ਪਾਸਟਰ ਜੀ, ਇਹਦੀ ਪਹਿਲਾਂ ਵੀਡੀਓ ਵੇਖੋ।
ਹੁਣ ਉਹ ਨਰੂਲੇ ਦੀ ਗੱਲ ਕਰਦਾ ਇੱਕ, ਕਹਿੰਦਾ ਪਿਛਲੇ ਕ੍ਰਿਸਮਸ ਦੀ ਗੱਲ ਆ, ਕਹਿੰਦਾ ਕਿ ਬਾਈਬਲ ਦੇ ਵਿੱਚ ਈਸਾਈ ਸ਼ਬਦ ਹੈ ਹੀ ਨਹੀਂ। ਉਹ ਜਾ ਮੂਰਖਾ, ਤੂੰ ਨਾ ਜਾ ਕੇ ਪਹਿਲਾਂ ਨਾ ਆਪਣੇ ਆਪ ਨੂੰ ਚੈੱਕ ਕਰ, ਤੂੰ ਹੈ ਕੀ ਹੈ, ਪਹਿਲਾਂ ਸਾਬਤ ਕਰ। ਤੂੰ ਡਿਕਲੇਅਰ ਕਿਉਂ ਨਹੀਂ ਕਰਦਾ? ਤੁਹਾਡੇ ਤੁਸੀਂ ਦੁਕਾਨਦਾਰੀਆਂ ਤੁਸੀਂ ਇਹ ਚਲਾ ਰਹੇ ਆ।
ਦੇਖ ਲਈ ਉਹ ਇਹ ਪਾਸਟਰ ਦਾ ਹੁਣ ਕੀ ਵੇਖੋ ਹੈ, ਇਹਦੀ ਸੋਚ ਵੇਖੋ ਕਿੱਦਾਂ ਦੀ। ਮਤਲਬ ਟਾਰਗੇਟ ਕਿਹਨੂੰ ਕਰ ਰਿਹਾ? ਅੰਕੁਰ ਨਰੂਲਾ ਪਾਪਾ ਜੀ ਨੂੰ, ਠੀਕ ਹੈ। ਉਹ ਭਰਾਵਾ, ਕਿੰਨੀ ਕਲੀਸਿਆ, ਕਿੰਨੇ ਲੋਕਾਂ ਨੂੰ ਜੋੜ ਲਿਆ ਉਹਨੇ, ਲੱਖਾਂ ਲੋਕਾਂ ਨੂੰ ਆਪਣੇ ਨਾਲ ਜੋੜਿਆ, ਠੀਕ ਹੈ ਨਾ, ਖੁਦਾ ਦੇ ਨਾਲ ਜੋੜਿਆ ਵਾ, ਠੀਕ ਹੈ। ਮਤਲਬ ਲੱਖਾਂ ਰੂਹਾਂ ਬਚਾਤੀਆਂ ਵਾ, ਠੀਕ ਆ, ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਨੇ। ਤੂੰ ਉਹਨਾਂ ਨੂੰ ਟਾਰਗੇਟ ਕਰ ਰਿਹਾ ਭਰਾਵਾ, ਹੈਂ? ਤੂੰ ਦੱਸ ਵੀ ਮੈਨੂੰ ਦੱਸ, ਤੂੰ ਦੱਸ ਵੀ ਮਤਲਬ ਪਾਸਟਰ, ਮੈਂ ਤੈਨੂੰ ਪੁੱਛਣਾ ਚਾਹੁੰਦਾ ਕਿ ਤੂੰ ਕਿੰਨੀਆਂ ਕੁ ਰੂਹਾਂ ਬਚਾਈਆਂ? ਉਹ ਖੁਦਾ ਦੇ ਘਰ ਜਾਏਗਾ ਜਦੋਂ ਨਾ, ਮੈਂ ਵੀ ਜਾਣਾ, ਸਾਰਿਆਂ ਨੇ, ਤੂੰ ਵੀ ਸਾਰਿਆਂ ਨੇ ਜਾਣਾ ਵਾ। ਉਹਨੇ ਇਹ ਪੁੱਛਣਾ ਵਾ ਕਿ ਕੀ ਕੀਤਾ, ਮੇਰਾ ਸੁਭ ਸਮਾਚਾਰ ਕਿੱਥੇ ਕਿੱਥੇ ਫੈਲਾਇਆ ਤੁਸੀਂ, ਕੀ ਕੀਤਾ ਮੇਰੇ ਲਈ, ਕੀ ਕੀਤਾ ਵਾ, ਠੀਕ ਹੈ ਨਾ। ਇਹ ਕਿਸੇ ਦੀ ਰੂਹਾਂ ਬਚਾਈਆਂ ਨਾ ਉਹਨਾਂ ਨੇ, ਤੇ ਉਹਨਾਂ ਖੁਦਾ ਦਾ ਹੀ ਕੰਮ ਕੀਤਾ ਵਾ, ਠੀਕ ਹੈ ਨਾ। ਮਤਲਬ ਤੁਸੀਂ ਲੋਕ ਹੀ ਯਾਰ ਪਤਾ ਨਹੀਂ ਕਿੱਦਾਂ ਹੀ ਸੋਚ ਹੋ ਗਈ ਵੀ ਬਸ ਟਾਰਗੇਟ ਕਰਨਾ ਸ਼ੁਰੂ ਕਰ ਦਿਓ ਜੀ, ਬਸ ਫੇਮ ਲੈਣਾ ਕਿਸੇ ਤਰੀਕੇ ਨਾਲ, ਵਾਇਰਲ ਹੋ ਜਾਵਾਂਗੇ, ਬਸ ਇਹਨੂੰ ਟਾਰਗੇਟ ਕਰਾਂਗੇ ਵਾਇਰਲ ਹੋ ਜਾਵਾਂਗੇ। ਉਹ ਭਰਾਵਾ ਛੱਡੋ ਯਾਰ, ਤੁਹਾਡੇ ਲੋਕਾਂ ਨੂੰ ਕੀ ਸਮਝਾ ਕੇ, ਠੀਕ ਹੈ ਨਾ, ਮੱਥਾ ਮਾਰ ਕੇ ਸਮਝ ਨੀ ਲੱਗਦੀ ਵੀ ਕੀ ਸਮਝਾਵੇ ਤੁਹਾਨੂੰ, ਕਿਹੜਾ ਤੁਹਾਡੇ ਅੰਦਰ ਦਿਮਾਗ ਦੇ ਅੰਦਰ ਜਿਹੜਾ ਕੀੜਾ ਵਾ, ਠੀਕ ਹੈ, ਉਹ ਕਿੱਦਾਂ ਕੱਢਿਆ ਜਾਵੇ। ਅਸੀਂ ਤਾਂ ਪਰਮਾਤਮਾ ਅਗਾੜੀ, ਖੁਦਾ ਅਗਾੜੀ ਇਹੋ ਬੇਨਤੀ ਕਰਦੇ ਆ, ਇਹੋ ਜਿਹੇ ਬੰਦਿਆਂ ਨੂੰ ਅਕਲ ਦੇਵੇ, ਬੁੱਧੀ ਦੇਵੇ, ਠੀਕ ਹੈ ਨਾ, ਕਿ ਤੁਸੀਂ ਆਪਣੇ ਹੀ ਖੁਦਾ ਦਾ ਨਾਮ ਬਦਨਾਮ ਕਰ ਰਹੇ। ਤੁਹਾਨੂੰ ਇੰਨੀ ਕੁ ਅਕਲ ਤੇ ਹੋਣੀ ਚਾਹੀਦੀ ਨਾ ਕਿ ਅਸੀਂ ਇਦਾਂ ਕਿਸੇ ਨੂੰ ਟਾਰਗੇਟ ਕਰਾਂਗੇ ਤਾਂ ਸਾਡੇ ਖੁਦਾ ਦਾ ਨਾਮ ਬਦਨਾਮ ਹੋਊਗਾ ਹੀ। ਯਾਰ ਪਤਾ ਨਹੀਂ ਕੀ ਹੋ ਗਿਆ ਤੁਹਾਨੂੰ, ਹੈਂ। ਮੇਰੇ ਮਸੀਹ ਭੈਣ ਭਰਾਓ, ਕਮੈਂਟਾਂ ਦੇ ਵਿੱਚ ਦੱਸ ਕੇ ਜਾਇਓ ਕਿ ਇਹ ਸਹੀ ਕਰ ਰਹੇ ਆ, ਗਲਤ ਕਰ ਰਹੇ ਆ, ਹੈਂ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਠੀਕ ਹੈ, ਤੇ ਕਮੈਂਟਾਂ ਦੇ ਵਿੱਚ ਦੱਸ ਕੇ ਜ਼ਰੂਰ ਜਾਇਓ, ਠੀਕ ਹੈ ਨਾ। ਸਾਰਿਆਂ ਨੂੰ ਜੈ ਮਸੀਹ।